ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ 'ਚ ਬਹੁਤ ਚੋਟੀ ਦੇ, ਹਰ ਪੱਖ ਦੇ, ਹਰ ਮਹਿਕਮੇ ਦੇ, ਆਪਣੇ ਆਪਣੇ ਪਾਸੇ ਦੇ, ਪੱਤਰਕਾਰੀ ਹੋਈ, ਆਪਣਾ ਸਾਹਿਤਕਾਰੀ ਹੋਈ, ਕਵੀ ਕਵਿਤਾ ਹੋਈ ਤੇ ਪ੍ਰਬੰਧਕ ਪੁਆਇੰਟ ਆਫ ਵਿਊ ਤੋਂ ਬਹੁਤ ਸਾਰੇ, ਜਿਵੇਂ ਵਾਈਸ ਚਾਂਸਲਰ ਤੱਕ ਮੱਲੀ ਸਾਹਿਬ ਗਏ ਨੇ ਦੇਸ਼ ਨੂੰ, ਆਉਣਗੇ, ਤਹਿਸੀਲਦਾਰ ਸਾਹਿਬ ਮੁਕੰਦ ਸਿੰਘ ਸੇਵਕ ਜੀ ਤੇ ਆਪਣਾ ਹੋਰ ਵੀ ਕਈਆਂ ਦੇ ਇੱਕ ਫਿਰ ਨਾਂ ਲੈਣ ਤੋਂ ਗੁਰੇਜ਼ ਕਰੀਦਾ। ਸਾਰਿਆਂ ਨੂੰ ਜੀਓ ਆਇਆਂ ਨੂੰ। ਆਸ ਹੈ ਕਿ ਆਪਾਂ ਇਸ ਤਰ੍ਹਾਂ ਹੀ ਸਾਰੇ ਰਲ ਮਿਲ ਕੇ, ਜਿਵੇਂ ਹੁਣ ਇਹਨਾਂ ਦੀ ਆਪਣਾ ਅਗਵਾਈ ਹੇਠਾਂ, ਕੀ ਇਹਦਾ ਨਾਂ ਆ, ਭਾਈ ਸਰ ਜੋਗਿੰਦਰ ਸਿੰਘ ਜੀ ਸੋਹੀ ਸਾਹਿਬ, ਜਿਵੇਂ ਬੜੇ ਧਾਮੇ ਨਾਲ, ਤਹੱਮਲ ਨਾਲ, ਸਹਿਜਤਾ ਦੇ ਨਾਲ ਇਸ ਪ੍ਰੋਗਰਾਮ ਨੂੰ ਸਾਰਿਆਂ ਨੂੰ ਸਰੰਜਾਮ ਦਿੰਦੇ ਨੇ। ਇਹਨਾਂ ਦਾ ਵੀ ਬਹੁਤ ਵੱਡਾ ਹਿੱਸਾ ਆ, ਸਾਰਿਆਂ ਦਾ ਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਸਾਹਿਤਕ ਦਰਬਾਰ ਨੂੰ ਚਲਾਉਣ ਦੇ ਵਿੱਚ, ਸ਼ੁਰੂ ਕਰਨ ਦੇ ਵਿੱਚ ਤੇ ਇਹਨੂੰ ਡਿਸਪਲਿਨ ਰੱਖਣ ਦੇ ਵਿੱਚ ਸਾਰੇ ਆਪਾਂ ਹਿੱਸੇ ਪਾ ਰਹੇ ਨੇ। ਵਾਹਿਗੁਰੂ ਮਿਹਰ ਕਰੇ ਕਿ ਇਹ ਪ੍ਰੋਗਰਾਮ ਇਸੇ ਤਰ੍ਹਾਂ ਹੀ ਚੱਲਦਾ ਰਹੇ ਤੇ ਕਿਸੇ ਦੀ ਮਾੜੀ ਨਜ਼ਰ ਨਾ ਲੱਗ ਜਾਵੇ। ਜਿਵੇਂ ਉਹਨੇ ਸੁਰਜੀਤ ਪਾਤਰ ਨੇ ਕਹਿੰਦਾ, ਲੱਗੀ ਨਜ਼ਰ ਪੰਜਾਬ ਨੂੰ, ਕੋਈ ਨਜ਼ਰ ਉਤਾਰੋ। ਆਓ ਜੀ, ਫਿਰ ਆਪਾਂ ਆਰੰਭ ਕਰੀਏ ਤੇ ਸਭ ਸੂਝਵਾਨ ਸੱਜਣਾਂ ਨੂੰ ਔਰ ਆਇਆਂ ਨੂੰ ਜੀਓ ਆਇਆਂ, ਔਰ ਇਸੇ ਤਰ੍ਹਾਂ ਹੀ ਆਪਾਂ ਇਹ ਕੱਲ੍ਹ ਪ੍ਰੋਗਰਾਮ ਜਿਹੜਾ ਉਹ ਚੱਲਦਾ ਰਹੇ। ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਾ ਤੁਹਾਨੂੰ ਇੱਕ ਮੱਖਣ ਬਰਾੜ ਦੀ ਲਿਖੀ ਹੋਈ ਕਵਿਤਾ ਸੁਣਾਉਣਾ। ਉਹਨੇ ਕਾਫੀ ਵਧੀਆ ਲੇਖਕ ਆ, ਉਹਨੇ ਗੁਰਦਾਸ ਮਾਨ ਨੂੰ ਵੀ ਲਿਖ ਕੇ ਦਿੱਤੇ ਹੋਏ ਆ ਕਈ ਗੀਤ। ਉਹ ਕਹਿੰਦਾ, ਚਿੱਟੀ ਮੂਲੀ ਲਾਲ ਟਮਾਟਰ, ਹਰੇ ਰੰਗ ਦੇ ਖੀਰੇ, ਇਸ ਧਰਤੀ ਚੋਂ ਤੇਲ ਨਿਕਲਦਾ, ਸੋਨਾ ਚਾਂਦੀ ਹੀਰੇ। ਤਿੰਨ ਤਿੰਨ ਫਸਲਾਂ ਕੱਢ ਕੇ ਮਿੱਤਰਾ ਪੂਰੇ ਕਰਦਾ ਖਰਚੇ, ਉਹ ਧਰਤੀ ਹਵਾ ਤੇ ਪਾਣੀ ਬੰਦਿਆ ਤਿੰਨੇ ਗੰਦੇ ਕਰਤੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸੁਬਹ ਸ਼ਾਮ ਨਿਤ ਪੜ੍ਹਦਾ ਉੱਠ ਕੇ ਫਿਰ ਨਹੀਂ ਆਉਂਦੀ ਮੱਤ। ਜੇ ਇਹਦੇ ਤੇ ਅਸਰ ਨਹੀਂ ਕਰਨਾ ਕਿਉਂ ਉੱਠ ਖੜਦਾ ਤੜਕੇ, ਉਹ ਧਰਤੀ ਹਵਾ ਤੇ ਪਾਣੀ ਬੰਦਿਆ ਤਿੰਨੇ ਗੰਦੇ ਕਰਤੇ। ਪੰਜ ਪੰਜ ਬੋਰੀਆਂ ਰੇਹ ਚੁੱਕ ਕੇ ਇੱਕ ਏਕੜ ਵਿੱਚ ਪਾਈ, ਕੀੜੇ ਮਾਰ ਦਵਾਈਆਂ ਛਿੜਕੇ ਆਪੇ ਜਾਨਾ ਖਾਈ। ਸਭ ਤੋਂ ਵੱਧ ਪੰਜਾਬ 'ਚ ਕੈਂਸਰ ਵੇਖ ਕਿਤਾਬਾਂ ਪੜ੍ਹ ਕੇ, ਉਹ ਧਰਤੀ ਹਵਾ ਤੇ ਪਾਣੀ ਬੰਦਿਆ ਤਿੰਨੇ ਗੰਦੇ ਕਰਤੇ।
ਪਿੰਡਾਂ ਸ਼ਹਿਰਾਂ ਦਾ ਗੰਦ ਚੱਕ ਕੇ ਪਾਣੀ ਵਿੱਚ ਰਲਾਤਾ, ਆਪਣੇ ਹੱਥੀਂ ਮੌਤ ਬੁਲਾਈ ਕੀ ਕਰੂਗਾ ਦਾਤਾ। ਇਹ ਗੱਲਾਂ ਤੇ ਧਿਆਨ ਧਰੇ ਤਾਂ ਕਿਉਂ ਨਾ ਹੋਣੀ ਵਰਤੇ, ਉਹ ਧਰਤੀ ਹਵਾ ਤੇ ਪਾਣੀ ਬੰਦਿਆ ਤਿੰਨੇ ਗੰਦੇ ਕਰਤੇ। ਚੱਪਾ ਚੱਪਾ ਇਸ ਧਰਤੀ ਮਾਂ ਦਾ ਕਰ ਦਿੱਤਾ ਜ਼ਹਿਰੀਲਾ, ਮੱਖਣ ਬਰਾੜਾ ਹੁਣ ਨਹੀਂ ਲੱਭਣਾ ਜੋ ਪਾਣੀ ਸੀ ਨੀਲਾ। ਹਵਾ ਨੂੰ ਜਿਹੜੇ ਸਾਫ਼ ਸੀ ਕਰਦੇ ਦਰਖਤ ਵੀ ਵੱਢ ਕੇ ਧਰਤੇ, ਉਹ ਧਰਤੀ ਹਵਾ ਤੇ ਪਾਣੀ ਬੰਦਿਆ ਤਿੰਨੇ ਗੰਦੇ ਕਰਤੇ। ਉਹ ਧਰਤੀ ਹਵਾ ਤੇ ਪਾਣੀ ਬੰਦਿਆ ਤਿੰਨੇ ਗੰਦੇ ਕਰਤੇ, ਤਿੰਨੇ ਗੰਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੇਰੀ ਕਵਿਤਾ ਦਾ ਸਿਰਫ ਹੈਗਾ ਕਿ ਅੱਜ ਇਨਸਾਨ ਦੀ ਜਿਹੜੀ ਜ਼ਿੰਦਗੀ ਹੈਗੀ ਆ, ਉਹਦੇ ਵਿੱਚ ਹਾਂ ਔਰ ਨਾ ਦੇ ਵਿੱਚ ਹੀ ਬਹੁਤ ਕੁਝ ਜਾਂਦਾ। ਮੈਂ ਹਾਂ ਕਰਾਂ, ਨਾ ਕਰਾਂ, ਇਹ ਕੰਮ ਕਰਾਂ, ਨਹੀਂ ਕਰਾਂ, ਇਹਦੇ ਵਿੱਚ ਹੀ ਬਹੁਤ ਕੁਝ ਬੀਤਦਾ ਹੈਗਾ ਤੇ ਇਨਸਾਨ ਉਹ ਫੈਸਲਾ ਨਹੀਂ ਕਰ ਪਾਉਂਦਾ, ਸਾਰੀ ਜ਼ਿੰਦਗੀ ਦੁਖੀ ਰਹਿੰਦਾ ਹੈਗਾ। ਤੇ ਇਸ ਕਰਕੇ ਇਹ ਕਵਿਤਾ ਦੂਜੀ ਭਾਸ਼ਾ ਹਿੰਦੀ ਵਿੱਚ ਹੈਗੀ ਸੀ, ਉਹਨੂੰ ਮੈਂ ਕਨਵਰਟ ਕਰਕੇ ਦੋ ਤਿੰਨ ਦਿਨ ਲਗਾ ਕੇ ਉਹਨੂੰ ਪੰਜਾਬੀ 'ਚ ਕੀਤਾ ਹੈਗਾ।
ਹੂੰ ਆਉਣ ਦੋ।
ਹੈਂ ਇਹ ਕਵਿਤਾ ਹੈਗੀ, ਜਾਂ ਤਰਕ ਕਰ ਜਾਂ ਤਕਰਾਰ ਕਰ, ਜੋ ਵੀ ਹੈ ਇਜ਼ਹਾਰ ਕਰ, ਦਿਲ ਨੂੰ ਦਿਲ ਤੇ ਦਿਮਾਗ ਨੂੰ ਦਿਮਾਗ ਰਹਿਣ ਦੇ, ਪਾਸਾ ਇੱਕ ਕਰ, ਜਾਂ ਨਫ਼ਰਤ ਕਰ ਜਾਂ ਪਿਆਰ ਕਰ। ਮੂੰਹ ਤੇ ਹੋਰ ਤੇ ਪਿੱਠ ਪਿੱਛੇ ਹੋਰ, ਮੂੰਹ ਤੇ ਹੋਰ ਤੇ ਪਿੱਠ ਪਿੱਛੇ ਹੋਰ, ਕਿਉਂ ਰੱਖਦਾ ਹੈ ਮਨ ਵਿੱਚ ਚੋਰ? ਇਹ ਚੋਰ ਦਾ ਕੱਖ ਨਹੀਂ ਜਾਣਾ, ਕਿਉਂ ਕਰਦਾ ਹੈ ਦਿਲ ਕਮਜ਼ੋਰ? ਦੋ ਕਰ ਭਾਵੇਂ ਚਾਰ ਕਰ, ਗਿਣਤੀ ਤੇਰੀ ਹੈ ਭਾਵੇਂ ਹਜ਼ਾਰ ਕਰ।
ਉਹ ਬੜਾ ਪੁਰਾਣਾ ਗੀਤ ਹੈ। ਉਹ ਮੈਂ ਇਸ ਕਰਕੇ ਅੱਜ ਗਾ ਰਿਹਾ ਕਿ ਸਾਡੇ ਸਿੱਧੂ ਸਾਹਿਬ ਜੋ ਸੇ ਅਜੈਬ ਸਿੰਘ ਸਿੱਧੂ, ਉਹ ਉਹ ਵੀ ਇਸ ਇੱਥੇ ਸਦਾ ਲਈ ਸਾਨੂੰ ਛੱਡ ਕੇ ਚਲੇ ਗਏ ਆ। ਅਤੇ ਉਹ ਜੋ ਕਿ ਉਹਨਾਂ ਨੇ ਇਸ ਇਸ ਗੁਰਦੁਆਰੇ ਦੇ ਵਿੱਚ ਬਹੁਤ ਵੱਡਾ ਪਾਰਟ ਪਲੇ ਕੀਤਾ ਸੀ ਅਤੇ ਹਰ ਤਰ੍ਹਾਂ ਉਹਨਾਂ ਨੇ ਜੋ ਕੰਸਟਰਕਸ਼ਨ ਸੀ ਗੁਰਦੁਆਰਾ ਸਾਹਿਬ ਦੀ, ਇਹਦੇ ਵਿੱਚ ਵੀ ਬੜਾ ਬੜਾ ਪਾਰਟ ਸੀ ਉਹਦਾ। ਫਿਰ ਹੋਰ ਵੀ, ਪਰ ਉਹਨਾਂ ਵਿੱਚ ਇੱਕੋ ਹੀ ਸਿਫਤ ਸੀ ਕਿ ਉਹ ਜਿਹੜੇ ਉਹਨਾਂ ਦਾ ਕਿਸੇ ਪਾਰਟੀ ਦੇ ਨਾਲ ਬਿਲੋਂਗ ਨਹੀਂ ਰੱਖਦੇ ਸੀ। ਕੋਈ ਵੀ ਪਾਰਟੀ ਆਵੇ, ਉਹ ਸਾਰਿਆਂ ਦੀ ਹੈਲਪ ਹੈਲਪ ਕਰਦੇ ਰਹੇ ਨੇ। ਮਤਲਬ ਇਹ ਨਹੀਂ ਸੀ ਵੀ ਇਹ ਪਾਰਟੀ ਦੂਸਰੀ ਆ, ਕੋਈ ਕਿਸੇ ਉਹ ਉਸ ਉਹ ਐਵਰ ਰੈਡੀ ਸੀ ਆਲ ਦਾ ਟਾਈਮ। ਅਤੇ ਅੱਜ ਮੈਨੂੰ ਉਹ ਗਾਣਾ ਪੁਰਾਣਾ ਜਿਹਾ ਯਾਦ ਆ ਗਿਆ, ਜੱਗ ਵਾਲਾ ਮੇਲਾ ਯਾਰੋ, ਅਤੇ ਮੈਂ ਉਹੀ ਤੁਹਾਨੂੰ ਸੁਣਾਉਣਾ ਅੱਜ। ਜੱਗ ਵਾਲਾ ਮੇਲਾ ਯਾਰੋ ਥੋੜ੍ਹੀ ਦੇਰ ਦਾ, ਹੱਸਦਿਆਂ ਰਾਤ ਲੰਘੇ ਪਤਾ ਨਹੀਂ ਸਵੇਰ ਦਾ। ਜੱਗ ਵਾਲਾ ਮੇਲਾ ਯਾਰੋ ਥੋੜ੍ਹੀ ਦੇਰ ਦਾ, ਹੱਸਦਿਆਂ ਰਾਤ ਲੰਘੇ, ਪਤਾ ਨਹੀਂ ਸਵੇਰ ਦਾ, ਜੱਗ ਵਾਲਾ ਮੇਲਾ ਯਾਰੋ। ਕੋਈ ਇੱਥੇ ਆਮਦਾ ਤੇ ਕੋਈ ਇੱਥੋਂ ਜਾਮਦਾ, ਜਿਹੜਾ ਇੱਥੋਂ ਜਾਮਦਾ ਉਹ ਮੁੜ ਕੇ ਨੀ ਆਮਦਾ, ਮੁੜ ਕੇ ਨੀ ਆਮਦਾ। ਰੰਗ ਨਵੇਂ ਨਵੇਂ ਰੱਬ ਜੱਗ ਨੂੰ ਵਿਖਾਮਦਾ, ਕਿਸੇ ਨੂੰ ਬਨਾਮਦਾ ਤੇ ਕਿਸੇ ਨੂੰ ਹਟਾਮਦਾ, ਕਿਸੇ ਨੂੰ ਹਟਾਮਦਾ। ਟਾਹਣੀਆਂ ਦੇ ਫੁੱਲ ਵਿੱਚ ਮਿੱਟੀ ਦੇ ਖਲੇਰਦਾ, ਹੱਸਦਿਆਂ ਰਾਤ ਲੰਘੇ, ਪਤਾ ਨਹੀਂ ਸਵੇਰ ਦਾ, ਜੱਗ ਵਾਲਾ ਮੇਲਾ ਯਾਰੋ, ਜੱਗ ਵਾਲਾ ਮੇਲਾ ਯਾਰੋ, ਥੋੜ੍ਹੀ ਦੇਰ ਦਾ। ਹੱਸਦਿਆਂ ਰਾਤ ਲੰਘੇ, ਪਤਾ ਨਹੀਂ ਸਵੇਰ ਦਾ, ਜੱਗ ਵਾਲਾ ਮੇਲਾ ਯਾਰੋ।
ਇੱਕ ਪਹਿਲਾਂ ਮੈਂ ਛੋਟੀ ਜੀ ਸੱਚੀ ਗੱਲ ਸੁਣਾਵਾਂਗੀ ਵੀ ਕੋਈ ਨਾ ਬੱਕਰੇ ਨੂੰ ਮੇਰਾ ਵੀਰ ਹਲਾਲ ਕਰਨ ਲੱਗਾ ਤੇ ਬੱਕਰਾ ਹੱਸ ਪਿਆ। ਉਹ ਉਹਨੂੰ ਕਹਿੰਦਾ, ਕੀ ਗੱਲ ਤੂੰ ਹੱਸਿਆ ਕਿਉਂ ਏ? ਕਹਿੰਦਾ, ਵੇਖ ਮੈਂ ਤੇ ਖਾਨਾ ਵਾਂ ਘਾਹ ਤੇ ਮੈਨੂੰ ਤੂੰ ਹਲਾਲ ਕਰ ਦੇਣ ਲੱਗਾ ਏ, ਤੇ ਜਿੱਦਣ ਤੂੰ ਜਾਣਾ ਏ ਤੇ ਤੂੰ ਇਸ ਦੁਨੀਆ ਤੇ ਕਿੰਨੇ ਧੋਖੇ ਤੇ ਧੜੇ ਕੀਤੇ ਹੋਏ ਨੇ, ਗਲਤ ਕੰਮ ਕੀਤੇ ਨੇ, ਤੇ ਤੂੰ ਕਿਸ ਤਰ੍ਹਾਂ ਜਾਏਗਾ, ਤੈਨੂੰ ਜ਼ਾਲਮ ਕਿਸ ਤਰ੍ਹਾਂ ਲੈ ਕੇ ਜਾਣਗੇ। ਇਹ ਬੱਕਰੇ ਨੇ ਕਿਹਾ। ਅੱਛਾ, ਹੁਣ ਮੇਰੀ ਇੱਕ ਛੋਟੀ ਜਿਹੀ ਕਵਿਤਾ ਹੈ। ਜਦੋਂ ਅਸੀਂ ਇਸ ਆਪਣੀ ਜ਼ਿੰਦਗੀ 'ਚ ਵਿਚਰਦੇ ਹਾਂ ਤੇ ਅਸੀਂ ਭੁੱਲ ਜਾਂਦੇ ਹਾਂ, ਅਸੀਂ ਇੱਕ ਦੂਜੇ ਨੂੰ ਕੋਈ ਗਲਤ ਹੋ ਜੇ, ਚੰਗਾ ਹੋ ਜੇ, ਮਾੜਾ ਹੋ ਜੇ, ਕਿਸੇ ਦੇ ਕੰਮ 'ਚ ਕੋਈ ਦਖਲਅੰਦਾਜ਼ੀ ਨਹੀਂ ਦਿੰਦੇ, ਤੇ ਅਸੀਂ ਆਪਣਾ ਆਪ ਵੇਖਦੇ ਹਾਂ ਤੇ ਆਪੇ ਹੀ ਉਸ ਗੱਲ ਨੂੰ ਕਰਦੇ ਹਾਂ। ਇਹਦੇ ਤੇ ਮੈਂ ਅੱਜ ਥੋੜ੍ਹੇ ਜਿਹੇ ਸ਼ਬਦਾਂ 'ਚ ਛੋਟੀ ਜਿਹੀ ਕਵਿਤਾ ਲਿਖੀ ਹੈ। ਹੁੰਦਾ ਬੰਦਾ ਹੀ ਬੰਦੇ ਨੂੰ ਖਾ ਰਿਹਾ ਏ, ਹੁੰਦਾ ਬੰਦਾ ਹੀ ਬੰਦੇ ਨੂੰ ਖਾ ਰਿਹਾ ਏ।
ਸੰਧਾਰੇ ਤੋਂ ਮੈਨੂੰ ਇੱਕ ਗੱਲ ਯਾਦ ਆ ਗਈ ਬੜੀ ਪੁਰਾਣੀ। ਸਾਡੇ ਪਿੰਡ ਦਾ ਇੱਕ ਸ਼ਖਸ ਸੀਗਾ, ਉਹਦੀਆਂ ਤਿੰਨ ਭੈਣਾਂ ਸੀ। ਦੋ ਭੈਣਾਂ ਤੇ ਦੂਰ ਸੀਗੀਆਂ, ਉਹਨਾਂ ਦੇ ਨਾਲ ਤੁਰ ਕੇ ਜਾਂਦੇ ਸੀਗੇ, ਆਉਣ ਜਾਣ ਦੇ ਸਾਧਨ ਨਹੀਂ ਸੀ। ਇੱਕ ਭੈਣ ਉਹਦੀ ਸਾਡੇ ਪਿੰਡ ਦੇ ਨੇੜੇ ਜਨੇਤਪੁਰੇ ਸੀ।
ਉੱਥੋਂ ਸਾਡੇ ਪਿੰਡ ਤੋਂ ਸਿੱਧਾ ਖੇਤਾਂ ਵਿੱਚ ਦੀ ਬਰਾਨੀ ਜ਼ਮੀਨਾਂ ਹੁੰਦੀਆਂ ਸੀ, ਤਾਂ ਲੋਕ ਉੱਥੇ ਚਲੇ ਜਾਂਦੇ ਸੀ। ਉਹ ਜਿਹੜੀ ਸੰਧਵਾਂ ਬੇਟ ਵਾਲੀ ਬ੍ਰਾਂਚ ਕਹਿੰਦੇ ਲੁਧਿਆਣੇ ਕੋਲ ਦੀ ਨਹਿਰ ਉਦੋਂ ਨਹੀਂ ਸੀ, ਪੁਰਾਣੀ ਗੱਲ ਹੋ ਗਈ। ਤਾਂ ਉਹਨਾਂ ਦੀ ਮਾਤਾ ਜੀ ਨੇ ਸੰਧਾਰਾ ਭੇਜਣਾ ਸੀ ਆਪਦੀ ਲੜਕੀ ਕੋਲੇ, ਤਾਂ ਉਹਨੂੰ ਪਿੰਨੀਆਂ ਬਣਾ ਕੇ ਖੋਏ ਦੀਆਂ, ਉਸ ਜ਼ਮਾਨੇ 'ਚ ਪਿੰਨੀਆਂ ਗੁਲਗੁਲੇ ਮੱਠੀਆਂ ਬਣਾਉਂਦੇ ਸੀ, ਪਿੰਨੀਆਂ ਬਣਾ ਕੇ ਦੋਹਣੇ 'ਚ ਪਾਤੀਆਂ ਅਤੇ ਜਾ ਬਈ ਭੈਣ ਨੂੰ ਸੰਧਾਰਾ ਦੇ ਆ। ਜੋ ਥੋੜ੍ਹੀ ਦੂਰ ਪਿੰਡ ਤੋਂ ਅੱਗੇ ਗਿਆ ਤਾਂ ਉਹਨੇ ਸੋਚਿਆ ਵੀ ਭੈਣ ਦੋ ਪਿੰਨੀਆਂ ਤਾਂ ਮੈਨੂੰ ਖਾਣ ਨੂੰ ਦੇ ਹੀ ਦੇਣੀਆਂ, ਉਹਨੇ ਦੋ ਕੱਢ ਕੇ ਖਾ ਲਈਆਂ। ਅੱਗੇ ਚਲਿਆ ਗਿਆ, ਉਹਨੇ ਆਖਿਆ ਭੈਣ ਨੂੰ ਕਿਹੜਾ ਪਤਾ ਕਿੰਨੀਆਂ ਪਿੰਨੀਆਂ ਸੀ, ਹੁਣ ਦੋ ਤਾਂ ਮੈਨੂੰ ਦੇਊਗੀ ਨਾ ਹੁਣ। ਉਹਨੇ ਦੋ ਹੋਰ ਕੱਢ ਕੇ ਖਾ ਲਈਆਂ। ਮੁੱਕਦੀ ਗੱਲ ਜਦੋਂ ਘਰੇ ਪਹੁੰਚਿਆ ਭੈਣ ਦੇ ਤਾਂ ਉਹ ਪਿੰਨੀਆਂ ਪੰਦਰਾਂ ਦਸ ਪੰਦਰਾਂ ਰਹਿ ਗਈਆਂ। ਭੈਣ ਨੇ ਸੋਚਿਆ ਵੀ ਇਹ ਮਾਤਾ ਦਾ ਤਾਂ ਹੋ ਨਹੀਂ ਸਕਦਾ ਵੀ ਇਹਨੇ ਥੋੜ੍ਹੀਆਂ ਪਿੰਨੀਆਂ ਭੇਜੇ ਮੈਨੂੰ, ਵੀ ਕੀ ਹੋਇਆ, ਇਹ ਕੀ ਗੱਲ। ਉਦੋਂ ਜ਼ਮਾਨੇ 'ਚ ਲੋਕ ਝੂਠ ਨਹੀਂ ਬੋਲਦੇ ਸੀ। ਉਹਨੇ ਦੱਸਤੀ ਸਾਰੀ ਗੱਲ ਵੀ ਆਹ ਗੱਲ ਹੋਈ ਆ। ਕਹਿੰਦੀ ਚੰਗਾ, ਜਿਹੜੀਆਂ ਦਸ ਰਹਿ ਗਈਆਂ ਇਹ ਵੀ ਖਾ ਲਾ ਤੇ ਦੋਹਣਾ ਮੋੜ ਕੇ ਲੈ ਜਾ ਘਰ ਨੂੰ।
ਵਾਹਿਗੁਰੂ ਦਾ ਪਰਿਚੈ ਤਾਂ ਕੋਈ ਦੇ ਨਹੀਂ ਸਕ ਦੇ ਨਹੀਂ ਸਕਦਾ ਸੀਗਾ। ਉਹਦਾ ਮਤਲਬ ਵਾਹਿਗੁਰੂ ਦਾ ਇੰਟਰੋਡਕਸ਼ਨ ਕੋਈ ਨਹੀਂ ਦੇ ਸਕਦਾ, ਪਰ ਆਪਣੇ ਗੁਰੂਆਂ ਨੇ ਉਹਦਾ ਇੰਟਰੋਡਕਸ਼ਨ ਦਿੱਤਾ ਹੈਗਾ ਜਿੰਨਾ ਕੁ ਉਹਨਾਂ ਦੀ ਉਹ ਸੀਗੀ। ਉਹ ਜਪਜੀ ਸਾਹਿਬ 'ਚ ਉਹਨਾਂ ਨੇ ਉਹਨਾਂ ਦਾ ਇੰਟਰੋਡਕਸ਼ਨ ਦਿੱਤਾ ਵਾਹਿਗੁਰੂ ਦਾ। ਜਪਜੀ ਸਾਹਿਬ ਦਾ ਪਾਠ ਆਰੰਭ ਕਰਨ ਤੋਂ ਪਹਿਲਾਂ ਉਹਨਾਂ ਨੇ ਇੰਟਰੋਡਕਸ਼ਨ ਦਿੱਤਾ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇਹ ਗੁਰੂ ਨਾਨਕ ਦੇਵ ਜੀ ਨੇ ਪਰਿਚੈ ਦਿੱਤਾ। ਔਰ ਉਹਦੇ ਬਾਅਦ ਆਪਣੇ ਦਸਵੇਂ ਪਾ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਚੈ ਦਿੱਤਾ ਸੀ, ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹੀਂ ਜੇ ਰੂਪ ਰੰਗ ਰੇਖ ਭੇ ਕੋ ਕਹਿ ਨ ਸਤਕੇ ਸਭ ਅਚਲ ਮੂਰਤ ਅਨੁਭਵ ਪ੍ਰਕਾਸ਼ ਮਿਤੋਜ ਕਹੇ ਜੇ ਕੋਟ ਇੰਦਰ ਇੰਦਰ ਉਸ ਸਾਣ ਗਣੀਜੈ ਤ੍ਰੀ ਭਵਨ ਮੈਂ ਸੁਰ ਨਰ ਸੁ ਨੇਤ ਨੇਤ ਮੰਤਰੀ ਕਹੈ ਤਾ ਤੋ ਸਰਵ ਨਾਮ ਕਥੇ ਕਰਮ ਨਾਮ ਵਰਨ ਸਮੁ। ਇਹ ਉਹਨਾਂ ਦਾ ਪਰਿਚੈ ਦਿੱਤਾ ਹੈਗਾ।
ਪ੍ਰੋਫੈਸਰ ਸੁਖਵੰਤ ਸਿੰਘ ਗਿੱਲ, ਜਿਨ੍ਹਾਂ ਨੇ ਇਹ ਸਾਰਾ ਪ੍ਰੋਗਰਾਮ ਚਾਲੂ ਕਰਕੇ ਗਏ ਹੈ, ਅਤੇ ਮੈਂ ਉੱਥੇ ਵੀ ਜ਼ਿਕਰ ਕੀਤਾ ਉਹਨਾਂ ਦਾ, ਅਤੇ ਮੈਂ ਉਹਨਾਂ ਦੀ ਜਿਹੜੀ ਇੱਜ਼ਤ ਦੇਣ ਦੀ ਜਿਹੜੀ ਹੈ ਨਾ ਪਰੰਪਰਾ, ਉਹ ਬਹੁਤ ਹੀ ਸ਼ਲਾਘਾਯੋਗ ਹੈ।
ਮਹਿਮਾਨ ਬਾਜੀ।
ਬਹੁਤ ਹੀ ਇੱਜ਼ਤ ਕਰਦੇ ਹੈ ਜਦੋਂ ਵੀ ਜਾਓ। ਐਤਕੀ ਮੈਨੂੰ ਉਹਨਾਂ ਨੇ ਨੌ ਕਿਤਾਬਾਂ ਅਤੇ ਦਸਵੀਂ ਕਿਤਾਬ ਭਾਈ ਕਾਹਨ ਸਿੰਘ ਨਾਭਾ ਦਾ ਮਹਾਨ ਕੋਸ਼, ਜਿਹੜਾ ਕਿ ਪਤਾ ਨਹੀਂ ਚਾਰ ਪੰਜ ਕਿੱਲੋ ਦਾ ਹੈਗਾ। ਮੈਂ ਉਹ ਬੜੀ ਮੁਸ਼ਕਿਲ, ਵੇਟ ਦੀ ਪ੍ਰੋਬਲਮ ਹੁੰਦੀ ਜਦੋਂ ਜਾਈਦਾ ਇੰਡੀਆ, ਪਰ ਮੈਂ ਲੈ ਕੇ ਆਇਆ, ਅਤੇ ਉਹ ਸਭ ਤੋਂ ਵੱਡੀ ਦੇਣ ਉਹੀ ਸੀ ਕਿ ਉਹਨਾਂ ਨੇ ਉਹ ਮੈਨੂੰ ਮਹਾਨ ਕੋਸ਼ ਦਿੱਤਾ ਅਤੇ ਮੈਂ ਪਹਿਲੀ ਵਾਰੀ ਉਹਦੇ ਦਰਸ਼ਨ ਕੀਤੇ, ਪਰ ਬੜਾ ਮਜ਼ਾ ਆਇਆ, ਉਸ ਬਹੁਤ ਗਿ- ਗਿਆਨ ਭਰਪੂਰ ਹੈਗਾ।
ਦਾ ਧੰਨਵਾਦ, ਤੁਸੀਂ ਮੈਨੂੰ ਯਾਦ ਕਰਦੇ ਰਹੇ ਅਤੇ ਮੈਂ ਤੁਹਾਡਾ ਪ੍ਰੋਗਰਾਮ ਜੋ ਵੀਡੀਓ ਭੇਜਦੇ ਸੀ ਉੱਥੇ ਦੇਖ ਲੈਂਦਾ ਸੀ, ਤੁਹਾਨੂੰ ਯਾਦ ਕਰਦਾ ਰਹਿੰਦਾ ਸੀ ਅਤੇ ਜੋ ਜੋ ਸੋਹੀ ਸਾਹਿਬ ਮੈਨੂੰ ਫੋਨ 'ਤੇ ਦੱਸਦੇ ਸੀ, ਮੈਂ ਉੱਦਾਂ ਉੱਦਾਂ ਲਿਖ ਦਿੰਦਾ ਸੀ।
ਲੇਖ ਉੱਥੇ ਬੈਠਾ ਮੈਂ ਦੋ ਲੇਖ ਲਿਖੇ, ਇੱਕ ਤਾਂ ਆਪਣਾ ਸਾਹਿਤਕ ਦਰਬਾਰ ਦਾ, ਇੱਕ ਦੂਸਰਾ ਸ਼ਾਇਦ ਆਪਣੇ ਪਿਕਨਿਕ 'ਤੇ ਗਏ ਸੀ, ਇੱਕ ਉਹ ਲਿਖਿਆ।
ਪਿਕਨਿਕ ਦਾ।
ਜਦੋਂ ਮੈਂ ਇੱਥੋਂ, ਪਹਿਲੀ ਗੱਲ ਤਾਂ ਉੱਥੇ ਜਦੋਂ ਮੌਸਮ ਬਹੁਤ ਖਰਾਬ ਸੀ, ਮੈਂ ਬਿਮਾਰ ਵੀ ਹੋ ਗਿਆ ਉੱਥੇ, ਡੀਹਾਈਡਰੇਸ਼ਨ ਹੋ ਗਈ, ਬਹੁਤ ਗੰਦਾ ਮੌਸਮ ਹੈ।
ਓਹੋ।
ਖਾਣ ਪੀਣ ਦਾ ਮੈਂ ਪੁੱਛੋ ਹੀ ਕੁਛ ਨਾ, ਦੁੱਧ ਤਾਂ ਨੱਬੇ ਨੜਿਨਵੇਂ ਪਰਸੈਂਟ ਹੀ ਸਾਰਾ ਨਕਲੀ ਆ ਰਿਹਾ, ਅਤੇ ਉਹਦੇ ਕਰਕੇ ਖਾਣ ਪੀਣ ਕਰਕੇ ਸਬਜ਼ੀਆਂ ਅਤੇ ਦਵਾਈਆਂ ਉਰਾ ਪਰਾ। ਇੱਥੇ ਆ ਕੇ ਮੈਨੂੰ ਸੁੱਖ ਦਾ ਸਾਹ ਆਇਆ, ਸਿੱਧੀ ਗੱਲ ਹੈ।
ਪਨੀਰ ਵੀ ਪਨੀਰ ਵੀ ਉੱਥੇ ਸਾਰਾ ਕੈਮੀਕਲ ਹੈ, ਕੈਮੀਕਲ ਹੈ ਸਾਰਾ,
ਪਨੀਰ ਤਾਂ ਮੈਂ ਖਾਧਾ ਹੀ ਨਹੀਂ ਜੀ, ਪਨੀਰ ਸਾਰਾ ਕੁਛ ਜੀ ਜਿੰਨਾ ਡੇਅਰੀ ਪ੍ਰੋਡਕਟ ਹੈ ਉਹ ਸਾਰਾ ਹੀ ਸਾਰਾ ਹੀ ਉਹ ਕੈਮੀਕਲ ਅਤੇ ਡੁਪਲੀਕੇਟ ਹੈ।
ਸਾਰਾ ਕੈਮੀਕਲ ਹੈ।
ਅਤੇ ਜਦੋਂ ਮੈਂ ਉੱਥੋਂ ਆਇਆ, ਹੁਣ ਦਿੱਲੀ ਆਇਆ, ਤਾਂ ਚਾਰ ਘੰਟੇ ਦੇ ਵਿੱਚ ਉੱਥੇ ਪਹੁੰਚਿਆ ਆਪਣੇ ਅੰਬਾਲੇ। ਸੋ ਸਾਰਿਆਂ ਨੂੰ ਬੇਨਤੀ ਹੈ, ਕਿਸੇ ਦਾ ਰਿਸ਼ਤੇਦਾਰ ਕੋਈ ਆਉਂਦਾ ਹੋਵੇ, ਕਿਉਂਕਿ ਉਹਨਾਂ ਨੇ ਹਰਿਆਣਾ ਗੌਰਮੈਂਟ ਨੇ ਉਹ ਜੀ ਟੀ ਰੋਡ ਦੇ ਉੱਤੇ ਧੱਕਾ ਲੱਗਿਆ, ਪਿੰਡਾਂ ਵਿੱਚ ਦੀ ਆਉਂਦੀ ਆ ਉਹ ਗੱਡੀ, ਅਤੇ ਉੱਥੇ ਗੋਡੇ ਗੋਡੇ ਟੋਏ ਨੇ, ਜਾਮ ਲੱਗੇ ਹੁੰਦੇ ਨੇ। ਸੋ ਪਹਿਲਾਂ ਆਪਣਾ ਟਾਈਮ ਦੇ ਹਿਸਾਬ ਨਾਲ ਤੁਰੋ। ਮੈਂ ਇੱਕ ਦਿਨ ਪਹਿਲਾਂ ਤੁਰ ਪਿਆ ਸੀ, ਨਹੀਂ ਤਾਂ ਮੇਰੀ ਜਿਹੜੀ ਫਲਾਈਟ ਆ ਉਹ ਮੇਰਾ ਖਿਆਲ ਮਿਸ ਹੋ ਜਾਣੀ ਸੀ। ਰਾਤ ਨੂੰ ਨੌ ਵਜੇ ਮੈਂ ਦਿੱਲੀ ਪਹੁੰਚਿਆ। ਸੋ ਮੈਂ ਪੁਆ ਸਾਰਾ ਪੁਆਧ ਦਾ ਇਲਾਕਾ ਜਦੋਂ ਆਪਾਂ ਮੁੜਦੇ ਹਾਂ, ਪੁਆਧ ਦੇ ਵਿੱਚ ਦੀ ਮੈਂ ਗਿਆ ਸੀ।
ਮੇਰੇ ਕੋਲ ਤਾਂ ਗੀਤ ਹੀ ਹੁੰਦਾ ਜੀ, ਤੇ ਉਹ ਵੀ ਮੈਂ ਕਹਿੰਦਾ ਵੀ ਅੱਧੀ ਸਦੀ ਜਾਂ ਪੌਣੀ ਸਦੀ ਪੁਰਾਣਾ, ਜਿਹੜਾ ਕਿ ਕਿਸੇ ਆਪਣੇ ਉਹਨਾਂ ਸਿੰਗਰਾਂ ਦਾ ਜਾਂ ਉਹਨਾਂ ਗਵੱਈਆਂ ਦਾ ਜਿਹੜੇ ਹੁਣ ਦੁਨੀਆ 'ਚ ਵੀ ਸ਼ਾਇਦ ਨਹੀਂ ਰਹੇ, ਉਹ ਮੇਰੇ ਚੇਤੇ 'ਚ ਵਸੇ ਹੋਏ ਨੇ ਕੁਛ ਗੀਤ, ਤੇ ਉਹ ਕੁਛ ਨਾ ਥੋੜ੍ਹੀ ਜਿਹੀ ਨਾਲੇ ਰੌਣਕ ਵੀ ਬਣਦੀ ਆ, ਵੈਸੇ ਠੀਕ ਹੀ ਆ।
Old is gold, old is gold.
ਇਹ ਸਾਰੇ ਬੰਦੇ ਉਸੇ ਦੌਰ ਦੇ ਆ, ਸਾਰੇ ਉਸੇ ਦੌਰ ਦੇ।
ਪ੍ਰਕਾਸ਼ ਕੌਰ ਦਾ ਸੀ ਗਾਣਾ, ਪ੍ਰਕਾਸ਼ ਕੌਰ, ਤੁਸੀਂ ਸਾਰੇ ਜਾਣਦੇ ਹੋ। ਵੇ ਲੈ ਦੇ ਮੈਨੂੰ ਮਖਮਲ ਦੀ ਪੱਖੀ ਘੁੰਗਰੂਆਂ ਵਾਲੀ, ਵੇ ਲੈ ਦੇ ਮੈਨੂੰ ਮਖਮਲ ਦੀ ਪੱਖੀ ਘੁੰਗਰੂਆਂ ਵਾਲੀ।
ਮੈਂ ਤੁਹਾਨੂੰ ਇੱਕ ਥੋੜ੍ਹਾ ਜਿਹਾ ਹਿੰਦੀ 'ਚ ਸੁਣਾਉਂਗਾ ਥੋੜ੍ਹੀ ਜਿਹੀ ਅੱਜ ਮੈਂ, ਇੱਕ ਹਿੰਦੀ 'ਚ, ਇੱਕ ਪੰਜਾਬੀ 'ਚ। कल का क्या भरोसा। ਹੋ ਜੀ। किसी की ज़िंदगी छोटी तो किसी की बड़ी होती है।
ਹੂੰ।
मौत किसी के दरवाजे पे, किसी के सिर पे खड़ी होती है।
ਓਹੋ।
कौन जाने किसके हिस्से में कल का सूरज आए या ना आए। कल का सूरज आए या ना आए, जिससे मुंह फुलाकर बैठी आज वो खड़ी होती है।
ਤੀਸਰੇ ਪਾਤਸ਼ਾਹ ਅਤੇ ਚੌਥੇ ਗੁਰੂ ਸਾਹਿਬ ਨੇ ਦੋਹਾਂ ਨੇ ਸਲਾਹ ਦੇ ਨਾਲ ਅੰਮ੍ਰਿਤਸਰ ਦੀ ਧਰਤੀ ਨੂੰ ਸਿਲੈਕਟ ਕੀਤਾ।
ਇਤਿਹਾਸ 'ਚ ਜ਼ਿਆਦਾ ਤੁੰਗ ਪਿੰਡ ਦਾ ਨਾਂ ਆਉਂਦਾ, ਪਰ ਕਿਹਾ ਜਾਂਦਾ ਗਰਵਾਲੀ ਤੇ ਸੁਲਤਾਨਵਿੰਡ ਤਿੰਨਾਂ ਪਿੰਡਾਂ ਦੀ ਜਗ੍ਹਾ ਮੁੱਲ ਲੈ ਕੇ ਉੱਥੇ ਅੰਮ੍ਰਿਤਸਰ ਦੀ ਸਿਰਜਣਾ ਕੀਤੀ ਤੇ ਉਹਨਾਂ ਨੇ ਉੱਥੇ ਚਾਰ ਸਰੋਵਰ ਬਣਾਏ। ਇੱਕ ਨੂੰ ਤਾਂ ਅਸੀਂ ਸਾਰੇ ਜਾਣਦੇ ਹਾਂ ਤੇ ਤਿੰਨਾਂ ਦਾ ਨਾਂ ਥੋੜ੍ਹਾ ਜਿਹਾ ਅਸੀਂ ਘੱਟ ਜਾਣਦੇ ਹਾਂ। ਇੱਕ ਸੰਤੋਖਸਰ ਜੋ ਕਤਵਾਲੀ ਦੇ ਲਾਗੇ ਹੈ ਤੇ ਦੂਜੇ ਦੋ ਸ਼ਹੀਦਾਂ ਦੇ ਲਾਗੇ, ਬਿਬੇਕਸਰ ਅਤੇ ਰਾਮਸਰ ਸਾਹਿਬ।
ਅੱਜ ਮੈਨੂੰ ਇਹ ਚੰਗਾ ਫਿਲਮੀ ਇਹ ਗੀਤ ਚੰਗਾ ਲੱਗਿਆ, ਜਿਹੜਾ ਕਿ ਸਾਡੇ ਜੀਵਨ ਨੂੰ ਸਮਝਾਉਂਦਾ ਵਾ ਵਾਕਈ ਅਸੀਂ ਕੀ ਕਰਨ ਆਏ ਹਾਂ, ਸਾਨੂੰ ਕੀ ਮਿਲਦਾ ਇੱਥੇ, ਕੀ ਖੋਨੇ ਹਾਂ ਅਸੀਂ। ਦੋ ਜਿੰਦੜੀਆਂ ਇਕੱਠੀਆਂ ਹੁੰਦੀਆਂ ਨੇ, ਉਹ ਜੀਵਨ ਵਿੱਚ ਕੀ ਕੁਛ ਕਰਦੀਆਂ ਨੇ, ਉਹਦੇ ਸੰਘਰਸ਼ ਲਾ ਲਓ, ਉਹਦਾ ਕੁਛ ਲਾ ਲਓ, ਥੋੜ੍ਹੀ ਜਿਹੀ ਉਹਦੀ ਸਟੋਰੀ ਇਹਦੇ ਵਿੱਚ ਦੱਸੀ ਹੈ। ਤੋ ਸਤਿਕਾਰ ਨਾਲ ਸਰਵਣ ਕਰਨਾ। एक प्यार का नगमा है, मौजों की रवानी है, जिंदगी और कुछ भी नहीं, तेरी मेरी कहानी है। एक प्यार का नगमा है।
ਇੱਕ ਫੌਜੀ ਦੀ ਘਰਵਾਲੀ ਜਦੋਂ ਫੌਜ ਜਾਂਦਾ ਤੇ ਉਹਦੀ ਯਾਦ ਵਿੱਚ ਕੁਛ ਵਿਰਾਗ ਵਿੱਚ ਕਹਿ ਰਹੀ ਹੈ। ਨੀ ਉਹਦੀ ਆਈ ਪਲਟਣ ਚੋਂ ਤਾਰ, ਨੀ ਉਹਦੀ ਆਈ ਪਲਟਣ ਚੋਂ ਤਾਰ, ਦਿਨ ਕੱਟ ਕੇ ਛੁੱਟੀ ਦੇ ਚਾਰ ਤੇ ਤੁਰ ਗਿਆ ਲਾਮਾਂ ਨੂੰ।
ਆਹਾ,
ਦਿਨ ਕੱਟ ਕੇ ਛੁੱਟੀ ਦੇ ਚਾਰ ਤੇ ਤੁਰ ਗਿਆ ਲਾਮਾਂ ਨੂੰ, ਨੀ ਉਹਦੀ ਆਈ ਪਲਟਣ ਚੋਂ ਤਾਰ।
ਵਾਹ ਜੀ ਵਾਹ, Very good.
ਜਾਂਦੀ ਜਾਂਦੀ ਵਾਰ ਮਾਹੀ ਪਿਆਰ ਨਾਲ ਤੱਕਿਆ,
ਹੂੰ,
ਹੰਝੂਆਂ ਦਾ ਹੜ੍ਹ ਮੈਥੋਂ ਜਾਏ ਨਾ ਡੱਕਿਆ।
ਬੱਲੇ ਬੱਲੇ।
ਬਹੁਤ ਵਿਦਵਾਨਾਂ ਦੇ ਵਿਚਾਰ ਸੁਣੇ ਅਤੇ ਇਹਦੇ 'ਚੋਂ ਮੈਨੂੰ ਕੁਝ ਐ ਮਹਿਸੂਸ ਹੋਇਆ, ਕਿਤੇ ਕਿਤੇ ਸਾਡੀ ਦੁਨੀਆ ਦੇ ਵਿੱਚ ਮੈਂ ਕਹੂੰਗਾ ਕਿ ਇੱਕ ਹੁਮਸ ਚੱਲ ਰਿਹਾ। ਹੁਮਸ ਕਾਹਦਾ ਚੱਲ ਰਿਹਾ? ਬੇਅਕਲੀ ਦਾ। ਅਤੇ ਮੈਂ ਰੱਬ ਕੋਲ ਇੱਕ ਬੇਨਤੀ ਕੀਤੀ, ਰੱਬਾ ਕਿ ਮੈਨੂੰ ਅਕਲ ਦੀ ਝੋਲੀ 'ਚ ਮੇਰੇ ਦਾਣੇ ਪਾ ਦੇ ਥੋੜ੍ਹੇ ਜਿਹੇ, ਤਾਂ ਕਿ ਮੈਨੂੰ ਅਕਲ ਆ ਜਾਵੇ ਅਤੇ ਮੈਂ ਵੀ ਸੰਸਾਰ ਦੇ ਵਿੱਚ ਵਿਚਰਨਾ ਸ਼ੁਰੂ ਕਰ ਦੇਵਾਂ।
ਰੱਬਾ ਰੱਬਾ ਮੀਂਹ ਵਸਾ, ਸਾਡੀ ਝੋਲੀ ਅਕਲ ਦੇ ਦਾਣੇ ਪਾ। ਨਾ ਲੱਗੇ ਕਿਧਰੇ ਤੀਲੀ, ਨਾ ਹੋਵੇ ਵਾਤਾਵਰਨ ਸਵਾਹ, ਆਲਮੀ ਤਪਸ਼ ਵਧਾ ਕੇ ਨਾ ਕੋਈ ਚੁਣੇ ਆਤਮਘਾਤੀ ਰਾਹ। ਕਿਉਂਕਿ ਅੱਜ ਕੱਲ੍ਹ ਜਿੱਦਾਂ ਪੰਜਾਬ ਦੇ ਜੋ ਚੱਲ ਰਿਹਾ ਵੀ ਨਾੜ ਕਣਕ ਵੱਢਦੇ ਹਾਂ ਤਾਂ, ਜੇ ਝੋਨਾ ਵੱਢਦੇ ਤਾਂ ਅੱਗ ਲਾਈ ਜਾਂਦੇ ਹਾਂ, ਅਤੇ ਜਿਹੜੇ ਹੈਗੇ ਆ ਪਸ਼ੂ ਪੰਛੀ ਜਾਂ ਰੁੱਖ ਆ ਉਹਨਾਂ ਦਾ ਵਿਨਾਸ਼ ਕਰੀ ਜਾਂਦੇ ਆ। ਅਤੇ ਉਹਦੇ 'ਤੇ ਆਧਾਰ 'ਤੇ ਮੈਂ ਕਵਿਤਾ ਲਿਖੀ, ਜਿਹਨੂੰ ਵੱਖ ਵੱਖ ਅਖਬਾਰਾਂ ਨੇ ਛਾਪਿਆ ਵੀ ਆ। ਮੈਂ ਅਖਬਾਰਾਂ ਦੇ ਐਡੀਟਰਾਂ ਦਾ ਧੰਨਵਾਦ, ਸ਼ੁਕਰੀਆ। ਅਤੇ ਨਾ ਕੋਈ ਡੁੱਬੇ ਵਿੱਚ ਹਨੇਰੇ, ਕੋਈ ਚਾਨਣ ਦਾ ਰਾਹ ਵਿਖਾ, ਜਲ ਬਿਨ ਕਲ ਨਹੀਂ, ਐਵੇਂ ਨਾ ਦਈਏ ਪਾਣੀ ਮੁਕਾ। ਇੱਕ ਰੁੱਖ ਅਨੇਕਾਂ ਸੁੱਖ, ਸ਼ੁੱਧ ਹਵਾ ਦੇ ਲੰਗਰ ਦਈਏ ਲਾ, ਰੁੱਖ ਲਾਉਣ ਤੋਂ ਬਚਾਉਣ ਦੀ ਸਾਨੂੰ ਮੱਤ ਜਾਵੇ ਆ। ਝੱਟ ਲਗਾਉਣ ਲਈ ਜਿਨ੍ਹਾਂ 'ਤੇ ਲੈਣ ਪੰਛੀ ਆਲ੍ਹਣੇ ਪਾ, ਚਫੇਰੇ ਹਰਿਆ ਭਰਿਆ ਕਰਕੇ ਮਾਨ ਲਈਏ ਰੁੱਸੀ ਕੁਦਰਤ ਮਨਾ।
ਸਾਰਿਆਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਐਕਚੁਅਲੀ ਮੈਂ ਐਕਸਰਸਾਈਜ਼ ਹੀ ਕਰਾਉਣ ਲੱਗਿਆ ਤੁਹਾਨੂੰ।
ਆਉਣ ਦੋ, ਰਬੜ ਬੈਂਡ ਲੈ ਆਉਣ ਦੋ।
ਇਹ ਇੱਕ ਮੈਨੂੰ ਕੋਈ ਕਵਿਤਾ ਲੱਭੀ ਸੀ ਤੇ ਜੇ ਮੈਂ ਇਹਨੂੰ ਕਹਾਂ ਤਾਂ ਨਾਂ ਨੂੰ ਤਾਂ ਮੈਨੂੰ ਲਿਆ ਮਿਲਿਆ ਨਹੀਂ ਕਿ ਸਿਰਲੇਖ ਕੀ ਹੈ, ਪਰ ਲੱਗਦਾ ਹੈ ਕਿ ਜੀਵਨ ਜਾਚ ਹੀ ਹੈ। ਉਹਦੇ ਤੁਹਾਡੀ ਐਕਸਰਸਾਈਜ਼ ਵੀ ਆ ਜਾਣਗੀਆਂ, ਬਾਕੀ ਜੀਵਨ ਦਾ ਢੰਗ ਵੀ ਥੋੜ੍ਹਾ ਬਹੁਤਾ ਹੈ। ਯਾਰ ਜਠੇਰੇ ਪੂਜਣ ਨਾਲੋਂ ਮਾਂ ਦੇ ਪੈਰ ਦਬਾਉਣਾ ਚੰਗਾ, ਮਰਿਆ ਮਗਰੋਂ ਇਕੱਠ ਕਰਨ ਤੋਂ ਜਿਉਂਦੇ ਮੂੰਹ ਅੰਨ ਪਾਉਣਾ ਚੰਗਾ।
ਆਹਾ, ਵੈਰੀ ਗੁੱਡ, ਬਹੁਤ ਵਧੀਆ।
ਕਹਿਣ ਸਿਆਣੇ ਚੱਲਦੀ ਰਹੇ ਜੇ, ਕਹੀ ਨੂੰ ਕਦੇ ਜੰਗਾਲ ਨਾ ਲੱਗੇ, ਟਰੈਡਮਿਲ ਤੇ ਭੱਜਣ ਨਾਲੋਂ ਤੁਰ ਕੇ ਦੁੱਧ ਲਿਆਉਣਾ ਚੰਗਾ।
ਹੂੰ, ਵਾਹ ਜੀ, ਵੈਰੀ ਗੁੱਡ।
ਇਹੋ ਜਿਹੇ ਵਿਖਾਵੇ ਨਾਲੋਂ ਸਾਈਕਲ ਰੋਜ਼ ਚਲਾਉਣਾ ਚੰਗਾ। ਵਿਹਲੇ ਢਿੱਡ ਤੇ ਚਰਬੀ ਚੜ੍ਹਦੀ, ਵਿਹਲੇ ਸਿਰ ਤੇ ਕਰਜ਼ਾ ਚੜ੍ਹਦਾ।
ਹੂੰ।
ਸਿਹਤ ਤੇ ਖੁਸ਼ਹਾਲੀ ਖਾਤਰ ਕੰਮ 'ਚ ਮਨ ਲਗਾਉਣਾ ਚੰਗਾ।
ਅੱਗੇ ਵੀ ਤੁਹਾਨੂੰ ਜੋ ਕੁਛ ਮੈਂ ਪੜ੍ਹ ਲੈਂਦਾ, ਸੁਣ ਲੈਂਦਾ, ਇੱਕ ਤਾਂ ਉਹੀ ਤੁਹਾਨੂੰ ਸੁਣਾ ਦੇਣਾ, ਕਿਉਂਕਿ ਮੈਂ ਵਿਹਲਾ ਰਹਿੰਦਾ, ਕੁਛ ਕਰਦਾ ਨਹੀਂ। ਅਤੇ ਪਹਿਲਾਂ ਵੀ ਅਸੀਂ ਉਹ ਗਿੱਧੇ ਵਿੱਚ ਮੈਂ ਦਸਵੀਂ ਤੱਕ ਗਿੱਧਾ ਦੇਖਦਾ ਰਿਹਾ ਪਿੰਡ ਤੋਂ, ਅਤੇ ਉਹ ਕੁੜੀ ਬੋਲੀ ਪਾਉਂਦੀਆਂ ਹੁੰਦੀਆਂ, ਹੁਕਮ ਹੋਇਆ ਸਰਕਾਰੋਂ ਮੁੰਡੇ ਵਾਲੀ ਕੰਮ ਨਾ ਕਰੇ। ਦੂਜੀ ਬੋਲੀ ਪਾਉਂਦੀ ਹੁੰਦੀ ਸੀ, ਹੁਕਮ ਹੋਇਆ ਸਰਕਾਰੋਂ ਕੁੜੀ ਵਾਲੀ ਡੁੱਬ ਕੇ ਮਰੇ। ਅਤੇ।
ਤੁਸੀਂ ਲੇਖਕਾਂ, ਕਵੀਆਂ ਤੇ ਗੀਤਕਾਰਾਂ ਦੇ ਦਰਸ਼ਨ ਕਰਾਤੇ। ਬੀਬੀਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੇ ਵਿੱਚ ਅੱਛੇ ਅੱਛੇ ਲੇਖਕ ਬੈਠੇ ਨੇ, ਗਿਆਨੀ ਸੰਤੋਖ ਸਿੰਘ ਜੀ, ਸੰਘਾ ਸਾਹਿਬ, ਵਾਲੀਆ ਜੀ, ਮੇਰਾ ਖਿਆਲ ਇਹ ਵੀ ਅੱਛੇ ਲੇਖਕ ਨੇ ਤੇ ਗਾਣੇ ਗੁਣੇ ਵੀ ਬਹੁਤ ਵਧੀਆ ਸੁਣੇ। ਮੈਂ ਪਹਿਲਾਂ ਤਾਂ ਪੰਤਾਲੀ ਤੇ ਪੰਜ ਦੋ ਅੱਖਰ ਨੇ, ਮਤਲਬ ਡਿਜਿਟਸ, ਪੰਤਾਲੀ ਮੈਡਲ ਓਲੰਪਿਕ ਪੈਰਿਸ ਜਿਹੜੀ ਹੋ ਰਹੀ ਆਸਟ੍ਰੇਲੀਆ ਨੇ ਜਿੱਤਿਆ। ਸਾਰੇ ਆਸਟ੍ਰੇਲੀਆ ਵਾਲਿਆਂ ਨੂੰ ਵਧਾਈਆਂ ਜਿਹੜੇ ਸਿਟੀਜ਼ਨ ਨੇ। ਤੇ ਸਾਡੀ ਇੰਡੀਅਨ ਹਾਕੀ ਟੀਮ ਜਿਹੜੀ, ਉਹਨੂੰ ਖਾਸ ਤੌਰ ਤੇ ਵਧਾਈਆਂ, ਕਿਉਂਕਿ ਬਹੁਤ ਜ਼ੋਰ ਨਾਲ ਖੇਡਿਆ ਉਹ, ਮਤਲਬ ਗੋਲਡ ਲੈਂਦੇ ਲੈਂਦੇ ਉਹ ਬ੍ਰੌਂਜ਼ ਲੈ ਸਕੇ। ਬਹੁਤ ਉਹਨਾਂ ਦੀ ਪ੍ਰੇਜ਼ ਹੋ ਰਹੀ ਹੈ ਇੰਡੀਆ 'ਚ। ਤੇ ਪੰਜ ਉਹਨਾਂ ਇੰਡੀਆ ਦੇ ਮੈਡਲ ਪੰਜ ਆਏ ਨੇ, ਗੋਲਡ ਭਾਵੇਂ ਕੋਈ ਨਹੀਂ, ਪਰ ਹਾਕੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਆਪਾਂ ਸਾਰਿਆਂ ਨੂੰ, ਕਿਉਂਕਿ ਅਸੀਂ ਸਾਰੇ ਪੰਜਾਬੀ ਹਾਂ ਤੇ ਹਾਕੀ ਪਸੰਦ ਵੀ ਕਰਦੇ ਹਾਂ। ਅੱਗੇ ਆਪਾਂ ਘਰਾੜੇ ਮੇਰੇ ਖਿਆਲ ਕਾਫੀ ਲੋਕ ਮਾਰਦੇ ਹੋਣਗੇ ਰਾਤ ਨੂੰ, ਦਿਨੇ ਵੀ ਜਿਹੜੇ ਸੌਂਦੇ ਹੋਣਗੇ ਦਿਨੇ ਵੀ ਮਾਰਦੇ ਹੋਣਗੇ। ਪਰ ਇਹ ਕਿਹਾ ਜਾਂਦਾ ਵੀ ਜਿਹੜੇ ਬੰਦੇ ਬੀਬੀ ਸਾਹਮਣੇ ਸਵੇਰੇ ਨਹੀਂ ਬੋਲ ਸਕਦੇ, ਉਹ ਬਦਲਾ ਲੈਂਦੇ ਨੇ ਰਾਤ ਨੂੰ ਘਰਾੜੇ ਮਾਰ ਮਾਰ ਕੇ ਬੀਬੀਆਂ ਕੋਲੋਂ।
ਮੈਂ ਪੰਜਾਬੀ ਲੋਕ ਤੱਤ ਪੇਸ਼ ਕਰੂੰਗਾ। ਕੋਈ ਸੁਣੇ ਸੁਣਾਏ, ਜਿਹੜੇ ਤੁਸੀਂ ਨਹੀਂ ਸੁਣੇ ਉਹ ਮੇਰੇ ਲਿਖੇ ਹੋਣਗੇ। ਕੁਝ ਆਰ ਦੀਆਂ, ਕੁਝ ਪਾਰ ਦੀਆਂ, ਕੁਝ ਘਰ ਦੀਆਂ, ਕੁਝ ਬਾਹਰ ਦੀਆਂ, ਕੁਝ ਨਫ਼ਰਤ ਦੀਆਂ, ਕੁਝ ਪਿਆਰ ਦੀਆਂ, ਕੁਝ ਚੋਬਰ ਦੀਆਂ, ਮਟਿਆਰ ਦੀਆਂ, ਕੁਝ ਧੋਤੀ ਦੀਆਂ, ਸਲਵਾਰ ਦੀਆਂ, ਕੁਝ ਕਲਮ ਦੀਆਂ, ਕੁਝ ਤਲਵਾਰ ਦੀਆਂ, ਕੋਈ ਸੱਥ ਦੀਆਂ, ਕੁਝ ਬਾਰ ਦੀਆਂ, ਕੁਝ ਆਕੂਪਾਈਡ ਪੰਜਾਬ ਦੀਆਂ, ਕੁਝ ਜਮਨਾ ਪਾਰ ਦੀਆਂ, ਕੁਝ ਆਸਟ੍ਰੇਲੀਆ ਦੀਆਂ, ਕੋਈ ਭਾਰਤ ਮਾਤਾ ਦੀਆਂ, ਕੋਈ ਸੰਸਾਰ ਦੀਆਂ ਗੱਲਾਂ ਹੋਣਗੀਆਂ। ਲਓ, ਭੇਡਾਂ ਬੱਕਰੀਆਂ, ਵੇਰਕਾ ਸਾਹਿਬ ਧਿਆਨ ਰੱਖਣਾ, ਭੇਡਾਂ ਬੱਕਰੀਆਂ ਬਹੁਤ ਹੁੰਦੀਆਂ, ਸ਼ੇਰ ਘੱਟ ਹੀ ਹੁੰਦੇ ਆ। ਕਿੱਕਰਾਂ ਟਾਹਲੀਆਂ ਬਹੁਤ ਹੁੰਦੀਆਂ, ਚੰਦਰ ਘੱਟ ਹੀ ਹੁੰਦਾ। ਪੱਥਰ ਕੋਲਾ ਬਹੁਤ ਹੁੰਦਾ, ਸੋਨਾ ਘੱਟ ਹੀ ਹੁੰਦਾ। ਸਿਆਣਿਆਂ ਦੀ ਭੀੜ ਨਹੀਂ ਹੁੰਦੀ, ਭੀੜ ਕਦੇ ਸਿਆਣੀ ਨਹੀਂ ਹੁੰਦੀ। ਸ਼ੇਰਾਂ ਦੀ ਸੋਚ 'ਚ ਘੁਰਨੇ ਆਪੋ ਆਪਣੇ ਹੁੰਦੇ ਆ, ਭੇਡਾਂ ਦੀ ਸੋਚ ਤੇ ਵਾੜਾ ਇੱਕ ਹੀ ਹੁੰਦਾ। ਭੇਡਾਂ ਮੁੰਨੀਆਂ ਜਾ ਸਕਦੀਆਂ, ਭੇਡਾਂ ਨੂੰ ਸਮਝਾਇਆ ਨਹੀਂ ਜਾ ਸਕਦਾ। ਘਰੋਂ ਕੱਢੇ ਆ ਸਭ ਤੋਂ ਵੱਡੇ ਆ, ਪੈਰੋਂ ਨੰਗੇ ਆ ਸਭ ਤੋਂ ਚੰਗੇ ਆ। ਜੇਬ 'ਚ ਪੰਜੀ ਨਹੀਂ, ਕਿਸੇ ਗੱਲ ਦੀ ਤੰਗੀ ਨਹੀਂ, ਪੀਪੇ 'ਚ ਆਟਾ ਨਹੀਂ, ਕਿਸੇ ਗੱਲ ਦਾ ਘਾਟਾ ਨਹੀਂ। ਤੁਰਦੇ ਫਿਰਦੇ ਰਹਿੰਦੇ ਆ, ਨਜ਼ਾਰੇ ਲੈਂਦੇ ਆ।
ਦੇਸ਼ ਦੀ ਜਿੰਦੜੀ ਏ ਬੜੀ ਔਖੀ ਤੇ ਗੱਲਾਂ ਕਰਨੀਆਂ ਬਹੁਤ ਸਖੱਲੀਆਂ ਨੇ। ਉਹ ਜਿੰਨਾ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।
For all types of criminal law, family law, immigration law, conveyancing, and employment matters, please contact Tarandeep Singh on zero four seven zero four one two six.
Hi, my name is Liana. I'm a model and a law student at U T S, and I love to support local businesses in the area that really help people around. So if you need any help with your house, please call P- P L U Renovations and Handyman and call Mister Manu for the best service possible.